ਆਹ ਦੇਖੋ ਬਈ ਦੋਸਤੋ, ਕਿੰਨੇ ਸੋਹਣੇ ਫੁਆਰੇ ਘਰਾਂ ਵਿੱਚ ਵੀ ਲੈ ਆ ਸਕਦੇ ਆ। ਆਹ ਦੇਖੋ, ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਲਾਈਟਿੰਗ ਸਿਸਟਮ ਬੜਾ ਯੂਨੀਕ ਤਰੀਕੇ ਨਾਲ ਦਿੱਤਾ ਗਣੇਸ਼ ਜੀ। ਤੇ ਉੱਤੇ ਦੇਖ ਸਕਦੇ ਆ, ਇਹ ਵੀ ਬੜੇ ਪਿਆਰੇ ਹੈਗੇ ਹਨਾ। ਤੁਸੀਂ ਦੇਖ ਸਕਦੇ ਬੁੱਧ ਜੀ, ਗਣੇਸ਼ ਜੀ, ਇਹ ਸਾਰੇ ਕਿੰਨੇ ਪਿਆਰੇ ਲੱਗਦੇ ਆ ਘਰਾਂ ਦੇ ਵਿੱਚ ਜਾਂ ਡਿਜ਼ਾਈਨ ਕਰਨ ਵਾਸਤੇ ਮਟੀਰੀਅਲ ਜਿਹੜਾ ਹੈ। ਆਹ ਦੇਖੋ ਜੀ, ਘਰ ਨੂੰ ਕਿਵੇਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ ਤੁਸੀਂ। ਜੇ ਰਸ਼ ਦੇਖਿਆ ਜਾਵੇ ਤਾਂ ਜ਼ਿਆਦਾ ਰਸ਼ ਇਹਨਾਂ ਤੇ ਹੀ ਹੈ। ਆਹ ਲਾਈਟਿੰਗ ਵਾਲੇ ਫੁਆਰੇ ਦੇਖੋ ਇਸ ਏਰੀਏ ਦੇ ਵਿੱਚ। ਆਹ ਆ ਗਈ painting, colour painting, oil painting. ਜਿਨ੍ਹਾਂ ਨੂੰ ਜ਼ਿਆਦਾ ਗਿਆਨ ਹੈ ਉਹ ਉਹਨਾਂ ਨੂੰ ਜ਼ਿਆਦਾ ਪਤਾ ਭਰਾਵੋ। ਜਿੱਦਾਂ ਦੀ ਵੀ ਹੈਗੀ ਪੇਂਟਿੰਗ ਤੁਸੀਂ ਦੇਖ ਸਕਦੇ ਹੋ, ਬੜੀ ਯੂਨੀਕ ਜੀ ਹੈ। ਗੁਰੂ ਨਾਨਕ ਸਾਹਿਬ ਦੀ ਪੇਂਟਿੰਗ ਦੇਖੋ ਕਿੰਨੀ ਸੋਹਣੀ ਹੈ। ਦੇਖੋ, ਵਾਹ ਜੀ ਵਾਹ, ਕਮਾਲ ਹੈ, ਪੂਰੀ ਗੱਲਬਾਤ ਹੈ। ਤੇ ਮਹਾਰਾਜਾ ਰਣਜੀਤ ਸਿੰਘ ਜੀ, ਆਹ ਦੇਖੋ ਮਹਾਰਾਜਾ ਰਣਜੀਤ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਬੜੀ ਯੂਨੀਕ ਜਿਹੜੀ ਪੇਂਟਿੰਗ ਕੀਤੀ ਹੋਈ ਹੈ ਗੁਰੂ ਨਾਨਕ ਸਾਹਿਬ ਦਾ ਦਰਬਾਰ ਸਾਹਿਬ ਦੀ, ਜਿਹੜੀ ਯੂਨੀਕ ਜੀ ਹੈਂਡ ਪੇਂਟਿੰਗ।
3D product ਹੈ ਜੀ, ਸਿਰਫ ਸਾਡੇ ਕੋਲ ਅਵੇਲੇਬਲ ਹੈ।
ਅੱਛਾ ਜੀ, ਹੈਂਡ ਪੇਂਟਿੰਗ।
ਇਹ ਐਮਬੋਸ ਕੀਤਾ ਹੋਇਆ ਹੈ ਪ੍ਰੋਡਕਟ।
ਇਹ ਗੋਲਡਨ ਆਰਟ ਹੈਗੀ ਆ ਬਾਈ ਜੀ ਦੱਸਦੇ ਆ, ਪਰ ਆਪਾਂ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਵੈਲਿਊ ਜ਼ਿਆਦਾ ਜ਼ਿਆਦਾ ਜਾਣਕਾਰੀ ਹੈ। ਤੇ ਤੁਸੀਂ ਦੇਖ ਸਕਦੇ ਹੋ ਰੇਟ ਵੀ ਬੜੇ ਰੀਜਨੇਬਲ ਨੇ, 4500, 15,000 ਵਾਲੀ ਇਹ ਹੈਗੀ ਹਨਾ।
ਇਹ ਹੈਂਡਮੇਡ ਹੈ ਜੀ, ਇਸ ਕਰਕੇ ਹੈ।
ਇਹ ਹੈਂਡਮੇਡ ਹੈਗੀ ਆ।
ਇਹ ਆਇਲ ਪੇਂਟਿੰਗ ਹੈ। Life is more than 100 years.
ਬੱਲੇ ਬੱਲੇ, 100 ਸਾਲ ਦੀ ਇਹਦੀ ਲਾਈਫ ਹੈਗੀ ਆ। ਤੁਸੀਂ ਦੇਖ ਸਕਦੇ ਹੋ ਹੱਥਾਂ ਨਾਲ ਵੀ ਤਿਆਰ ਕੀਤੇ ਹੋਏ ਨੇ, ਬਹੁਤ ਸਾਰਾ ਕੁਝ ਪਿਆ। ਇੱਕ ਮਿੰਟ, ਆਇਲ ਪੇਂਟਿੰਗ, ਹਾਂਜੀ ਬਾਈ ਜੀ ਉਹਨੇ ਦੱਸ ਰਹੇ ਆ ਆਪਾਂ ਨੂੰ।
ਪੇਂਟਿੰਗ ਹੈ ਜੀ। ਇਹ ਜਿਹੜੇ ਕਲਰਸ ਹੁੰਦੇ ਨੇ ਜੀ, ਇਹ ਆਇਲ ਦੇ ਨਾਲ ਤਿਆਰ ਹੁੰਦੇ ਆ ਜੀ। ਇਹ 'ਚ ਮਿਕਸ ਕਰਕੇ ਬਣਾਉਣੇ ਹੁੰਦੇ ਚ ਜੇ ਲਿਮਿਟਿਡ ਕਲਰਸ ਆਉਂਦੇ ਆ, ਉਹਨਾਂ ਨੂੰ ਮਿਕਸ ਕਰਕੇ ਤੁਸੀਂ ਕਲਰਸ ਤਿਆਰ ਕਰਦੇ ਹੋ।
ਅੱਛਾ ਜੀ,
ਇਸ ਲਈ ਇਹਨਾਂ ਦੀ ਲਾਈਫ ਜਿਹੜੀ ਹੁੰਦੀ ਹੈ ਬਹੁਤ ਜ਼ਿਆਦਾ ਹੁੰਦੀ ਹੈ।
ਵਾਹ ਜੀ ਵਾਹ।
ਪੁਰਾਣੇ ਜ਼ਮਾਨੇ ਜਿਵੇਂ ਰਾਜੇ ਮਹਾਰਾਜਿਆਂ ਦੀਆਂ ਬਣਦੀਆਂ ਸੀਗੀਆਂ, ਉਹ ਚੀਜ਼ਾਂ ਨੇ ਇਹ।
ਹਾਂਜੀ,
ਜੇ ਤੁਸੀਂ ਅੱਜ ਕੱਲ੍ਹ ਪੇਂਟਰ ਜਿਹੜੇ ਬਣਾਉਂਦੇ ਨੇ, ਉਹ ਐਕਰੈਲਿਕ ਕਲਰ ਯੂਜ਼ ਕਰਦੇ, ਵਾਟਰ ਕਲਰ ਯੂਜ਼ ਕਰਦੇ, ਉਹਨਾਂ ਦੀ ਲਾਈਫ 2, 3, 4, 5 ਸਾਲ ਬਾਅਦ ਡਲ ਹੋ ਜਾਂਦੀ ਹੈ। ਅਸੀਂ ਲਾਈਫ ਟਾਈਮ ਗਾਰੰਟੀ ਦਿੰਦੇ ਕਲਰ ਦੀ, ਇਦਾਂ ਹੀ ਰਹੇਗਾ ਪ੍ਰੋਡਕਟ।
ਅੱਛਾ ਜੀ, ਠੀਕ ਹੈ ਜੀ।
ਇਸ ਤੋਂ ਬਾਅਦ ਦੇ ਵਿੱਚ ਜੇ ਤੁਸੀਂ 3-4 ਸਾਲ ਬਾਅਦ ਚੇਂਜ ਕਰਨਾ ਹੈਗਾ, ਤੁਸੀਂ ਸੇਮ ਅਮਾਉਂਟ ਦਾ ਕੋਈ ਹੋਰ ਪ੍ਰੋਡਕਟ ਲੈ ਕੇ ਜਾ ਸਕਦੇ ਹੋ, ਵਾਪਸ ਕਰ ਸਕਦੇ ਹੋ, ਰਿਪਲੇਸਮੈਂਟ।
ਅੱਛਾ ਜੀ, ਉਹ ਵਾਪਸ ਕਰ ਸਕਦੇ ਹੋ ਜੀ, ਰਿਪਲੇਸਮੈਂਟ ਆ। ਕੀ ਬਾਤ ਹੈ।
ਹਾਂਜੀ, ਸੇਮ ਅਮਾਉਂਟ ਤੇ ਜੀ, 0% ਅਸੀਂ ਉਹ 'ਚ ਕੋਈ ਡਿਡਕਸ਼ਨ ਨਹੀਂ ਹੁੰਦੀ। ਜੇ ਤੁਹਾਡਾ ਫਰੇਮ ਡੈਮੇਜ ਹੈ ਤਾਂ ਜ਼ਰੂਰ ਵੀ ਫਰੇਮ ਤੁਸੀਂ ਆਪਣਾ ਲਵਾ ਸਕਦੇ ਹੋ, ਅਸੀਂ ਫਰੇਮਲੈਸ ਦੇ ਦਾਂਗੇ।
ਅੱਛਾ ਜੀ,
ਇਸ ਤਰ੍ਹਾਂ ਦਾ ਸਾਡਾ ਆਫਰ ਹੁੰਦਾ ਫੋਰ ਲਾਈਫ ਟਾਈਮ, ਜਦੋਂ ਮਰਜ਼ੀ ਆ ਕੇ ਚੇਂਜ ਕਰਾ ਲਓ।
ਆਪਣਾ ਲੋਕੇਸ਼ਨ ਦੱਸੋ ਜੀ, ਕਿਹੜੀ ਜਗ੍ਹਾ?
200 ਫੁੱਟੀ ਰੋਡ ਤੇ ਹੈ ਜੀ ਆਪਣਾ, ਦੁਗਰੀ ਦੇ ਕੋਲ।
ਲੁਧਿਆਣੇ।
ਹਾਂਜੀ, ਫੁੱਲਾਵਾਲ ਚੌਂਕ ਦੇ ਕੋਲ ਹੈ ਜੀ, ਮੇਨ ਰੋਡ ਦੇ ਉੱਪਰ ਹੈ ਸੋਢੀ ਕੰਪਲੈਕਸ, ਸੋਢੀਜ਼ ਆਰਟ ਗੈਲਰੀ।
ਕੀ ਬਾਤ ਹੈ। ਠੀਕ ਹੈ ਜੀ, ਬੁੱਧ ਜੀ ਪਈ ਹੈ ਹੈਗੀ ਆ, ਦੇਖੋ ਤੁਸੀਂ।
ਹਾਂਜੀ, ਸਾਰੇ ਇੰਪੋਰਟਡ ਪੀਸਿਸ ਹੈ ਜੀ, ਇਹ ਕਿਤੇ ਨਹੀਂ ਮਿਲਣਗੇ ਜੀ, ਸਿਰਫ ਸਾਡੇ ਕੋਲ ਹੈ ਜੀ। ਚੈਲੰਜ ਹੈ ਜੀ।
ਅੱਛਾ ਜੀ,
ਨਾਰਥ ਇੰਡੀਆ ਦੀ ਸਭ ਤੋਂ ਵੱਡੀ ਆਰਟ ਗੈਲਰੀ ਹੈ ਜੀ। We do have more than 1000 handmade pieces.
ਵਾਹ, ਕਿਆ ਬਾਤ ਆ। ਦੇਖੋ ਕਿੰਨੀ ਯੂਨੀਕ ਜਿਹੜੀ ਜਾਣਕਾਰੀ, ਸਟਾਲ ਤੇ ਵੀ ਰਸ਼ ਹੈਗਾ। ਬਾਈ ਉਹਨਾਂ ਦਾ ਕੰਟੈਕਟ ਨੰਬਰ ਵੀ ਆਪਾਂ ਦਵਾਂਗੇ, ਠੀਕ ਹੈ। ਤੇ ਪੂਰੀ
ਸਾਡੇ ਕੋਲ ਪ੍ਰੋਡਕਟ ਦੀ ਸਟਾਰਟਿੰਗ ਹੈ ਜੀ 1000 ਰੁਪੀਸ ਤੋਂ, 1000 ਰੁਪੀਸ ਤੋਂ ਲੈ ਕੇ 10 ਲੱਖ ਤੱਕ, 10 ਲੱਖ ਤੱਕ ਪੈਕੇਜ 300 300।
ਅੱਛਾ ਜੀ, ਠੀਕ ਹੈ ਜੀ।
ਦੇਖੋ, ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਆਇਲ ਪੇਂਟਿੰਗ, ਜਿਹੜੇ ਆਇਲ ਪੇਂਟਿੰਗ ਨੂੰ ਜਾਣਕਾਰੀ ਰੱਖਦੇ ਆ।
ਇਹ ਕ੍ਰਿਸਟਲ ਪੇਂਟਿੰਗਸ ਹੈ ਜੀ।
ਇਹ ਕ੍ਰਿਸਟਲ ਪੇਂਟਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਕਮਾਲ ਜਿਹੜੇ ਹੈਗੇ ਸਿੰਘ ਸਾਹਿਬ। ਦੇਖੋ,
ਹਰੀ ਸਿੰਘ ਨਲੂਆ ਜੀ।
ਹਰੀ ਸਿੰਘ ਨਲੂਆ ਜੀ।
ਹਾਂਜੀ ਭਾਜੀ।
ਆਹ ਦੇਖੋ ਦੋਸਤੋ, ਪੇਂਟਿੰਗ, ਆਇਲ ਪੇਂਟਿੰਗ ਇੱਧਰ ਵੀ ਲੱਗੀ ਹੋਈ, ਦੇਖੋ ਕਿਆ ਬਾਤ ਹੈ। ਰੂਹਾਨੀਅਤ, ਜਿਨ੍ਹਾਂ ਨੂੰ ਜ਼ਿਆਦਾ ਪਤਾ ਉਹ ਦੇਖੋ ਬਈ ਇਹ ਪੇਂਟਿੰਗ ਕਿਵੇਂ ਦੀਆਂ ਹੈਗੀਆਂ। ਤੁਸੀਂ ਸਟਾਲ ਜਿਹੜੀ ਲੱਗੀ ਹੋਈ ਆ, ਇੱਕ ਅਲੱਗ ਤਰ੍ਹਾਂ ਦੀ ਫੀਲਿੰਗ ਇਸੇ ਆਉਂਦੀ ਹੈਗੀ ਆ ਸਟਾਲ ਤੇ। ਦੇਖੋ ਦਰਬਾਰ ਸਾਹਿਬ ਦੀ ਫੋਟੋ ਤੇ ਇੱਧਰ ਦੇਖ ਸਕਦੇ ਹੋ ਮਹਾਰਾਜਾ ਰਣਜੀਤ ਸਿੰਘ ਜੀ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਇਹ ਗਲੀਚੇ ਗਲੂਚੇ ਆ ਕੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਬਈ, ਆਹ ਦੇਖੋ ਬਈ ਇੱਧਰ ਨੂੰ ਕਮਾਲ ਦੀਆਂ ਗੱਲਾਂ ਬਾਤਾਂ ਨੇ। ਇਹ ਕਾਰਟੂਨ ਕੂਟਨ ਜਿਹੜੇ ਤੁਸੀਂ ਬਣਾਉਂਦੇ ਹੋ, ਮਟੀਰੀਅਲ ਵਿਦ ਮਟੀਰੀਅਲ, ਇਹ ਹੈਂਡਮੇਡ ਬਣੀ ਹੋਈਆਂ ਮਸ਼ੀਨਾਂ ਚੀਜ਼ਾਂ। ਆਹ ਦੇਖੋ ਗੁੱਥਲੀਆਂ ਗਾਥਲੀਆਂ ਤੁਸੀਂ ਦੇਖ ਸਕਦੇ ਹੋ। ਬਹੁਤ ਕਮਾਲ ਜਿਹੜੀ ਚੀਜ਼ਾਂ ਨੇ, ਘਰ ਨੂੰ ਸਹੀ ਤਰੀਕੇ ਨਾਲ ਡਿਜ਼ਾਈਨ ਕਰਨ ਵਾਲੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਕਰਦੇ ਨੇ ਤਿਆਰ। ਸੋਫਾ ਸੈੱਟ, ਬੈੱਡ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਦੋਸਤੋ ਕੀ ਆਰਟ ਹੈ, ਤੁਸੀਂ ਦੇਖ ਸਕਦੇ ਹੋ। ਇਹ ਵੀ ਇੱਕ ਤਰ੍ਹਾਂ ਦੀ ਆਰਟ ਹੈ। ਦੇਖੋ ਬੁੱਧ ਜੀ ਹੈਗੇ ਹਨ। ਆਹ ਦੇਖੋ ਕਿਆ ਬਾਤ, ਬੋਟ ਬਣਾਈ ਹੋਈ ਹੈ।
क्योंकि अनब्रेकेबल रहता है, लाइट वेट रहता है, वॉशेबल रहता है और आउटडोर इंडोर आप कहीं भी लगाइए सालों साल खराब नहीं होता ये।
अच्छा, कौन सा मटेरियल रहता है जी?
पॉलीस्टोन है कुछ पीसेस और कुछ पीसेस कॉम्पोजिट स्टोन है।
कहाँ से सर आप?
हम लोगों का आर्ट डिजाइन स्टूडियो है गाजियाबाद में, बाकी हम लोग काम ऑल इंडिया करते हैं।
गाजियाबाद। ओके, आपका ऑनलाइन पे भी मिल जाएगा, है ना?
ऑनलाइन पे हमारा इंस्टा पेज है, सामने स्कैनर लगा हुआ है।
ਆਹ ਦੇਖੋ ਜੀ ਬ੍ਰਾਂਡਡ ਅਤਰ, ਹੁਣ ਤੁਹਾਨੂੰ ਦੇਸ਼ ਵਿਦੇਸ਼ ਜਾਣ ਦੀ ਲੋੜ ਨਹੀਂ, ਸਰ ਪੰਜਾਬ ਦੇ ਵਿੱਚ ਹੀ ਮਿਲ ਜਾਣਗੇ। ਐਡਰੈਸ ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਆਹ ਬੱਚਿਆਂ ਦੇ ਖਿਡੌਣੇ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਬਈ ਵੁੱਡ ਨਾਲ ਚੱਲਣ ਵਾਲੇ ਚੁੱਲ੍ਹੇ ਦੇਖ ਸਕਦੇ ਹੋ ਤੁਸੀਂ, ਵੁੱਡ ਵਾਲੇ ਚੁੱਲ੍ਹੇ। ਇਹ ਦੇਖ ਲਓ cooking without oil cooking, cooker वाला मटेरियल होता है, हैं? टूटेगा भी नहीं।
अच्छा, आप बताओ थोड़ा। हाँ, कैसे यूज करते हैं?
ये हिंडोलियम होता है, ये टूटेगा नहीं। इसमें आपने सबसे पहले घर के गैस के स्टैंड के ऊपर ये आपने रखना है, उसके ऊपर आपने तवा रखना है।
ओके ओके,
उसके बाद आपने कोई भी चीज़ को बनाना है तो उसको आपने डायरेक्टली इसके तवे के ऊपर ऐसे बनाना है।
इस शेप में ऐसे बन जाएगा।
यहाँ पे जैसे आपने फ्रेंच फ्राइज बनाने हैं या वो बनाने हैं पोटैटो बॉल्स, इसके ऊपर रख के 2 से 3 मिनट के लिए बेक करना है। 2 से 3 मिनट में आपके ये बन के तैयार हो जाएगा। ऐसे पोटैटो बॉल्स है, पोटैटो बॉल्स बनाने हैं तो पोटैटो बॉल्स भी ऐसे ही 2 से 3 मिनट में रोस्ट हो जाएंगे।
अच्छा, टेस्ट तो सही है भाई, बिना ऑयल से बंदे बीमारी से भी दूर रहेंगे।
हाँ जी, बिना ऑयल का।
ये सब्जियां भी बनाई हमने इसके अंदर, सब्जी को काट के रखा।
प्राइस क्या है भाई?
ये मार्केट कॉस्ट इसकी 2950 रुपये है, यहाँ पे डिस्काउंट के बाद 2300 रुपये, 300 रुपये, 300 रुपये।
2300 रुपये। ऑनलाइन भी मिल जाएगा अमेज़न पे, उसमें महंगा मिलेगा
ऑनलाइन अमेज़न पे 2950 रुपये का बिना ढक्कन के। यहाँ पे जो दे रहे हैं हम विद ढक्कन के साथ दे रहे, साथ दे रहे।
विद ढक्कन के साथ। कोई भी मटेरियल बना सकते हो, कुछ भी।
कोई भी आइटम बना सकते हैं, जो तवा का काम आप करते हो वही तवे का काम सारा इसमें बनेगा। इसके अलावा ये microwave oven, OTG, air fryer, toaster सारों का काम करेगा ये।
अच्छा, ठीक है,
इसमें रोटी बनाना है, नान बनाना है, लच्छा परांठा बनाना है, पिज्जा बनाना है, वो भी इस पर बन जाएगा।
वो भी इस पे बन जाएगा। देख सकते हो। और कंपनी का नाम है कैसा?
बार बार गैस एंड ग्रिल,
अच्छा, ठीक है जी। कोई भी मटेरियल इस पे बना सकते हो विदाउट ऑयल।
हाँ, कोई भी Without oil.
Side देखो भाई, मटेरियल क्वालिटी क्या बात है। ਲਓ ਜੀ, ਇਹ ਮਟੀਰੀਅਲ ਸਪੈਸ਼ਲ ਮਟੀਰੀਅਲ ਦੇ ਬਣਦੇ ਨੇ ਇਹਨਾਂ ਦੇ। ਆਹ ਟੇਬਲ ਹੈ ਨਾ, ਦੇਖ ਸਕਦੇ ਹੋ। ਲਓ ਜੀ, ਇੱਕ ਹੋਰ ਸਟਾਲ ਦੇ ਵਿੱਚ ਖੜੇ ਆ, ਬਹੁਤ ਹੀ ਯੂਨੀਕ ਇੱਥੇ ਵੀ ਹੈਗੀ ਜਿਹੜੀ ਚੀਜ਼ਾਂ। ਆਹ ਦੇਖੋ, ਹਵਾ ਦੇ ਵਿੱਚ ਹੀ ਘੁੰਮ ਰਿਹਾ ਦੁਨੀਆ, ਹਵਾ ਦੇ ਵਿੱਚ ਘੁੰਮ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਪੂਰੀ ਦੁਨੀਆ ਘੁਮਾਤੀ ਹਵਾ ਦੇ ਵਿੱਚ, ਕਿਵੇਂ ਹੈਗਾ ਦੇਖੋ ਪੂਰਾ ਸਿਸਟਮ। ਲਓ ਜੀ, ਮੈਗਨੇਟ ਦਾ ਕਮਾਲ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਬਿਨ ਹਵਾ 'ਚ ਘੁੰਮ ਰਿਹਾ ਇਲੈਕਟ੍ਰੋਮੈਗਨੇਟ। ਆਹ ਦੇਖੋ, ਵੁੱਡ ਦੇ ਲੱਕੜ ਦੇ ਫਰਨੀਚਰ, ਰਾਜੇ ਮਹਾਰਾਜਿਆਂ ਦਾ ਪੁਰਾਣੀ ਲੁੱਕ।
ਹਾਂਜੀ, ਪੁੱਛ ਰਹੇ ਵੀ ਕਿਹਦੀ ਪ੍ਰਾਈਸ ਸ਼ੇਅਰ ਕਰ ਸਕਦੇ ਉਹਦਾ ਨਾਮ ਭਾਜੀ ਸੀਗੇ ਜਿਹੜੇ ਇੱਥੇ ਪਹਿਲਾਂ ਉਹਨਾਂ ਦੀ ਦੁਕਾਨ, ਤੈਨੂੰ ਪਹਿਲਾਂ ਅਵੇਅਰ ਕੀਤਾ ਕਿਉਂਕਿ ਉਹ ਨਾਰਮਲ ਸਾਰੇ ਕਿਤੇ ਕਰ ਰਹੇ ਸੀ। ਹਾਂਜੀ।
CCTV, ਅੱਛਾ।
ਨਹੀਂ sir, security alarm system, totally alarm system, totally wireless.
Security ਹੈ ਨਾ। ਅੱਛਾ,
ਹਾਂ, ਮਤਲਬ ਟੋਟਲੀ ਵਾਇਰਲੈਸ ਸਿਕਿਉਰਿਟੀ ਸਿਸਟਮ ਹੁੰਦਾ। ਅਗਰ ਕੋਈ ਅਨਆਥੋਰਾਈਜ਼ਡ ਐਂਟਰੀ ਹੁੰਦੀ, ਉਸ ਵੇਲੇ ਹੂਟਰ ਵੱਜੇਗਾ ਤੁਹਾਡੇ ਫੋਨ ਤੇ ਅਲਾਰਮ।
ਹਾਂ ਹਾਂ, ਓਕੇ ਓਕੇ। ਉਹ ਗੇਟ ਤੇ ਵੀ ਲੱਗ ਜਾਂਦਾ ਨਾ, ਜਦੋਂ ਗੇਟ ਤੇ ਆਵਾਜ਼ ਵੀ ਕਰ ਸਕਦੇ ਆਪਾਂ।
ਹਾਂਜੀ, ਉਹ ਗੱਡੀ 'ਚ ਹੀ ਪਈ ਹੈ, ਡੈਸ਼ਬੋਰਡ ਦੇ ਵਿੱਚ ਪਈ ਹੋਈ।
ਠੀਕ ਹੈ।
ਹਾਂਜੀ,
ਅੱਛਾ, ਜਦੋਂ ਆਪਾਂ ਗੇਟ ਤੇ ਲਾ ਲਾ ਉਹਨੂੰ ਲੱਗ ਜਾਂਦਾ ਤੇ ਉਹਦਾ ਬੰਦੇ ਨੂੰ ਅੰਦਰ ਆਵਾਜ਼ ਉਹ ਦਿਖੇਗਾ ਵੀ ਹੈ ਨਾ, ਫੋਟੋ ਵੀ ਦਿਖੇਗੀ, ਆਵਾਜ਼ ਉੱਥੋਂ ਹੀ ਕਰ ਸਕਦੇ ਆ ਨਾ।
ਬਿਲਕੁਲ ਬਿਲਕੁਲ ਸਰ।
ਠੀਕ ਆ, ਠੀਕ ਆ ਬਾਈ।
ਤੁਸੀਂ ਵੀਡੀਓ ਚੈਨਲ ਚਲਾ ਰਹੇ ਹੋ?
ਹਾਂ ਬਾਈ, ਚੈਨਲ ਆਪਣਾ
ਕਿਹੜਾ, ਕੀ ਨਾਮ ਆ?
Fan Punjabi TV,
fan Punjabi, ਠੀਕ ਠੀਕ ਠੀਕ।
ਰਾਜਪੁਰੇ ਤੋਂ ਆ ਬਾਈ ਆਪਾਂ।
ਅੱਛਾ, ਰਾਜਪੁਰਾ, ਠੀਕ ਠੀਕ ਠੀਕ, ਰਾਜਪੁਰਾ ਅੰਬਾਲੇ ਦੇ ਨਾਲ।
ਹੂੰ, ਹਾਂ ਹਾਂ, ਉੱਥੇ ਆਪਣਾ ਮਟੀਰੀਅਲ ਦਾ ਕੰਮ ਹੈ, ਬਿਲਡਿੰਗ ਮਟੀਰੀਅਲ ਦਾ।
ਸਹੀ ਹੈ, ਸਹੀ। ਓਕੇ ਓਕੇ, ਰਾਈਟ ਰਾਈਟ।
ਹਾਂ ਹਾਂ,
ਇਹ ਲੋੜ ਪੈਂਦੀ ਰਹਿੰਦੀ ਬਿਲਡਿੰਗ ਦੀਆਂ ਚੀਜ਼ਾਂ ਦੀ।
ਉਹ ਸਾਨੂੰ ਯਾਰ ਹੁਣ ਮੈਂ ਉਹ ਤੋਂ ਮਹਿੰਗਾ ਸਮਾਨ ਚੱਕੀ ਗਿਆ ਸੀ ਉਹਦਾ ਟੀਨਾਂ ਦਾ ਲੋਕਲ, ਹੁਣ ਇੱਥੇ ਡੀਲ ਕਰੀ ਆ ਉਹਦੇ ਨਾਲ।
ਅੱਛਾ ਅੱਛਾ ਅੱਛਾ, ਕੀਤੀ ਡੀਲ?
ਚਾਚੇ ਨੂੰ ਬੁਲਾਇਆ, ਮੈਂ ਤੂੰ ਆ ਕੇ ਦੇਖ, ਇੱਥੇ ਬਹੁਤ ਘੱਟ ਰੇਟ, ਬਹੁਤ ਜ਼ਿਆਦਾ, ਫਿਰ 50% ਬਾਈ।
ਇੱਥੇ ਫਿਰ ਕਿੰਨਾ ਬੈਨੀਫਿਟ ਮਿਲਿਆ? ਅੱਛਾ, ਸਹੀ ਹੈ।
ਹੋਰ ਉਹ ਕਹਿੰਦਾ ਤੁਸੀਂ ਥੋੜਾ ਚੱਕੋ, ਵੱਧ ਚੱਕੋ, ਇਹ ਨਹੀਂ ਹੈਗਾ ਵੀ ਸਾਡਾ ਇੰਨਾ, ਕਹਿੰਦਾ ਜਿੰਨੀ ਤੁਹਾਨੂੰ ਰਿਕੁਆਇਰਮੈਂਟ ਹੈ ਤੁਸੀਂ ਆਰਡਰ ਕਰੋ, ਅਸੀਂ ਤੁਹਾਡੇ ਕੋਲ ਪਹੁੰਚਾਵਾਂਗੇ, ਉਸ ਅੱਗੇ ਤੁਸੀਂ ਅੱਗੇ ਭੇਜੋ। ਉਹ ਸ਼ੈੱਡ ਦਾ ਹੁੰਦਾ ਨਹੀਂ ਪੂਰਾ ਐਂਗਲ ਸ਼ੈੱਡ ਸੋਲਰ ਦੇ ਸਾਰਾ ਜਗ੍ਹਾ ਪਈ ਆ ਬਈ ਆਪਣੇ ਕੋਲ ਬਹੁਤ।
ਸਮਝ ਗਿਆ, ਸਮਝ ਗਿਆ, ਸਮਝ ਗਿਆ। ਉਹ ਸਾਰਾ ਕੁਛ। ਅੱਛਾ,
ਆਪਣੇ ਪਾਸੇ ਇੱਕ ਪਾਸੇ ਰੇਤਾ, ਬਜਰੀ, ਸੀਮੈਂਟ ਹੋ ਗਿਆ, ਬਸ ਥੋੜੀ ਬਹੁਤੀ ਮਾਰਬਲ ਰੱਖੀ ਹੋਈ, ਥੋੜੀ ਬਹੁਤੀ।
ਹਾਂ, ਗੋਡਾ ਗੋਡਾ ਸਭ ਕੁਛ।
ਹੁਣ ਸ਼ਿੰਕ ਸ਼ੁੰਕ ਦੀ ਵੀ ਇੱਥੇ ਕਰੀ ਆ ਡੀਲ, ਉਹ ਵੀ ਸੱਟ ਲਾਂਗੇ, ਉੱਥੇ ਪਈ ਆ ਜਗ੍ਹਾ ਵਾਧੂ।
ਅੱਛਾ, ਉਹ ਵੀ ਕਰ ਲਈ। ਹਾਂ, ਨਹੀਂ ਸਹੀ ਹੈ, ਇਹ ਫਿਰ ਤੁਹਾਨੂੰ ਬੈਨੀਫਿਟ ਮਿਲੇਗਾ ਇਸ ਚੀਜ਼ ਦਾ ਨਾ, ਕਿ ਰੇਟ ਦਾ ਬਹੁਤ ਬੜਾ ਫਰਕ ਆ।
ਹਾਂ, ਹੁਣ ਜਿੱਦਾਂ ਫੈਂਸਿੰਗ ਫੂੰਸਿੰਗ ਵਾਲੇ ਉਹਦੇ ਨਾਲ ਵੀ ਗੱਲ ਕਰ ਲਈ, ਦੋ ਇਨਕੁਆਰੀ ਤੀ, ਚੱਲ ਸਾਨੂੰ ਪਤਾ ਨਹੀਂ ਤਾਂ ਅਸੀਂ ਉੱਥੋਂ ਦੂਜੇ ਪਾਸੇ ਬਠਿੰਡਿਓਂ ਕਹਿਤਾ, ਉੱਥੇ ਬਣਾਉਂਦਾ ਬੰਦਾ ਇੱਕ, ਉਰੇ ਜ਼ਿਆਦਾ ਫਾਇਦਾ ਯਾਰ।
ਉਹ ਵੀ ਹੈਗੇ ਆ। ਅੱਛਾ ਅੱਛਾ ਅੱਛਾ, ਸਮਝ ਗਿਆ।
ਇਹ ਚੀਜ਼ਾਂ ਦਾ ਫਰਕ ਰਹਿੰਦਾ, ਉਰੇ ਆਉਣ ਦਾ ਬਹੁਤ ਬੈਨੀਫਿਟ ਹੈ।
ਫਰਕ ਤਾਂ ਬਿਲਕੁਲ ਸਰ, ਐਗਜ਼ੀਬਿਸ਼ਨ ਜਾਣ ਦਾ ਫਰਕ ਤਾਂ ਰਹਿੰਦਾ ਹੀ ਹੈ, ਬੰਦਾ ਜਾ ਕੇ ਕੁਛ ਨਾ ਕੁਛ ਦੇਖਦਾ ਫਿਰ।
ਹੂੰ ਹੂੰ। ਤੁਸੀਂ CCTV ਕੈਮਰੇ ਵੀ ਲਾਉਂਦੇ ਹੋ?
ਨਹੀਂ ਨਹੀਂ, CCTV ਤੋਂ ਨੈਕਸਟ ਜਨਰੇਸ਼ਨ ਆ, ਮਤਲਬ ਕੈਮਰਾ ਦੇਖਦਾ ਤਾਂ ਚੋਰੀ ਹੋ ਚੁੱਕੀ, ਇਸ ਚੀਜ਼ ਨੇ ਚੋਰੀ ਰੋਕਣੀ ਹੈ।
ਅੱਛਾ, ਹਾਂ, ਓਕੇ, ਹਾਂ, ਅਲਾਰਮ ਵੱਜ ਗਿਆ ਜੇ ਸੈਂਸ ਕਰੇਗਾ ਹਨਾ। ਤੇ ਇਦਾਂ ਹੀ ਆ ਕਿ ਬੰਦਾ ਅੱਗੇ ਆਇਆ ਸੈਂਸ ਕਰਿਆ, ਇਹ ਹੈ।
ਹਾਂ, ਬੰਦਾ ਅੱਗੇ ਆਇਆ ਤਾਂ ਹੀ ਸੈਂਸ ਕਰੇਗਾ, ਹੂਟਰ ਵੱਜੇਗਾ।
ਅੱਛਾ, ਨਿਕਲਿਆ।
ਇਹਨਾਂ ਨੇ ਆਲ ਓਵਰ ਸਾਰਾ ਏਰੀਆ ਕਵਰ ਕਰ ਦੇਣਾ।
ਓਕੇ ਓਕੇ, ਕੋਈ ਨਹੀਂ ਬਾਈ, ਮੈਂ ਆ ਕੇ ਕਰਦਾ, ਮੈਂ ਇਹ ਵੀਡੀਓ ਵੀ ਬਣੂਗੀ ਨਾ।
ਆਓ ਸਾਡੇ ਦੇਖੋ ਤੁਸੀਂ ਬਾਹਰ, ਤੁਹਾਨੂੰ ਪਤਾ ਲੱਗ। ਹਾਂ, ਠੀਕ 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 ਹੈ।
ਹਾਂ, ਲੈ ਫਿਰ ਇੱਕ ਮੈਂ ਵੀ ਖਾਣਾ।
स्मॉल वाला देखिए, किचन, पूजा घर, छोटा केबिन आप इसका भी चला लो।
ਆਹ ਵੀ ਦੇਖਣੀ।
ਇਹ ਕਿਆ ਕੂਲਰ ਹੈ?
बिना पानी वाला कूलर है, पानी डालने का जरूरत नहीं,
ਇਹ ਠੰਡੀ ਬਹੁਤ ਦਿੰਦਾ ਉਹ।
पानी डालने का जरूरत नहीं। बोलो,
ਠੰਡਾ ਕੈਸੇ ਹੋਏਗਾ ਫਿਰ? ਠੰਡਾ।
इसके अंदर क्या है, सिलिकॉन जेल कोटिंग ब्लोअर दिया हुआ है। वो ब्लोअर से आपका जो घर का टेम्परेचर रहता है 5 से 9 डिग्री माइनस करता है।
अच्छा,
हाँ, बेटर देन कूलर। पानी वाला कूलर में क्या पानी डालो, हीट होना, ह्यूमिडिटी प्रॉब्लम, साइड इफेक्ट होता है, इसके अंदर नहीं होगा।
पंगा है।
अभी होता है रेडी पीस लेके जाओ, नहीं बुक करो तो डिलीवर मिल जाएगा। Free home delivery.
कहाँ से आप? Mumbai.
हम direct factory to sell, Bombay.
आपका तो वीडियो करना बनता है भाई, ऑर्डर पे करते हैं वीडियो आपका। ਲਓ ਜੀ, ਦੇਖੋ। क्या बात है, परफ्यूम।
वैसे बच्चे आप भी कर सकते।
हाँ जी।
इसके अलावा देखिए ऐसे आए गए मेरे पास, इसको बंद करेंगे ऐसे, अबरा का डाबरा बोलो और ये हैंड बन जाता है।
हाँ देखो मित्रों, क्या बात है।
ऐसे टॉयज। इसके अलावा देखिए जैसे मेरे पास देखो वाइट है, टू साइड वाइट, टच करेंगे ऐसे नोट आएगा, टू टच करेंगे तो गायब हो जाएगा।
हाँ देख लो भाई, नोट आ गए।
इस टाइप से टॉयज मिलेंगे मेरे पास।
अच्छा।
इसके अलावा देखो जैसे टू कार्ड स्टिक है, कार्ड पे स्टिक रखेंगे ऐसे, इसको ईयर करेंगे ऐसे स्टिक फ्लाइंग करेगा। देखो आप भी डाउन बोलेंगे तो डाउन हो जाता है।
एक
तो ऐसे मैजिक मेरे पास आएंगे, पूरा सेट आएगा, इसमें आपको 12 आइटम मिलेंगे।
अच्छा। ओके।
समझाने के लिए मेरे पास यूट्यूब चैनल है, मतलब उसका लिंक दे दूंगा आपके लिए, आप देख के भी कर सकते हैं। 10 मिनट का वीडियो रहता है हमारा।
Okay okay.
Yes, बच्चे भी कर सकते हैं, आप भी कर सकते हैं, कोई भी कर लेगा।
ठीक, खड़ जा यार।
जॉइंट पास रखें सर, इधर से पकड़ लो एक हाथ से, एक बार जरा मुस्कुरा दो, ऐसे पहले मुस्कुरा रहे थे आप, ये जॉइंट हो गया।
हाँ हाँ,
तो इस टाइप से टॉयज आएंगे, आप लेंगे, आपको बता दूंगा कैसे करने का, ईजी होता है, बच्चे भी कर सकते हैं।
ਕਮਾਲ ਹੋ ਗਈ ਯਾਰ। ਆਹ ਦੇਖੋ ਬਈ, ਹਾਥੀ, ਘੋੜੇ, ਗਾਇਆਂ, ਮਾਰਬਲ ਦੇ ਬਣੇ ਹੋਏ ਮਟੀਰੀਅਲ, ਨੈਕਸਟ ਲੈਵਲ ਦੀਆਂ ਚੀਜ਼ਾਂ ਨੇ ਬਾਈ। ਆਹ ਦੇਖੋ ਪੂਰਾ ਮਟੀਰੀਅਲ, ਕਿਆ ਬਾਤ ਹੈ, ਪੂਰੀ ਗੱਲਬਾਤ ਹੈ, ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ। ਫੁੱਲ ਆਟੋ ਸਿਸਟਮ, ਮੋਟਰ ਦੇ ਨਾਲ ਆਪਰੇਟ ਹੈ। ਇਹ ਦੇਖੋ ਬਈ ਕਿਚਨ, ਡਕਟਿੰਗ ਲੱਗੀ ਹੋਈ ਹੈ, ਚਿਮਨੀ ਲੱਗੀ ਹੋਈ ਹੈ, ਗਲਾਸ, ਜਿਵੇਂ ਕੌਲੀਆਂ ਤੁਸੀਂ ਰੱਖ ਸਕਦੇ ਹੋ। ਲਓ ਜੀ ਦੇਖੋ, ਆਹ ਦੇਖੋ ਬਈ ਮਟੀਰੀਅਲ, ਕਿਉਂ ਬਣੀ ਗੱਲ। ਆਹ ਦੇਖੋ, ਰਾਜਪੂਤਾਨਾ ਜਿਹੜਾ ਸਟਾਈਲ, ਮਹਾਰਾਜੇ ਰਾਜੇ ਮਹਾਰਾਜਿਆਂ ਦਾ ਸਟਾਈਲ, ਜਿਹੜੇ ਪੁਰਾਣੇ ਓਲਡੈਸਟ, ਇਹ MS ਦੇ ਵਿੱਚ ਹੈਗਾ, ਇਹ ਵੀ ਬਣਾਉਂਦੇ ਨੇ ਇਹ, ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜਾ ਬਣਿਆ ਹੋਇਆ ਇਹ ਬਰਾਸ ਦੇ ਵਿੱਚ ਬਣਿਆ ਹੋਇਆ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ। ਦੋਸਤੋ, ਹੁਣ ਗੱਲ ਕਰਦੇ ਆਪਾਂ ਟੈਂਕੀਆਂ ਦੀ। ਪਾਣੀ ਦੀਆਂ ਟੈਂਕੀਆਂ ਜਿਹੜੀਆਂ ਛੱਤਾਂ ਦੇ ਉੱਤੇ ਰੱਖਣੀਆਂ ਜਾਂਦੀਆਂ ਜਾਂ ਘਰਾਂ ਦੇ ਵਿੱਚ ਜਾਂ ਕਮਰਸ਼ੀਅਲ ਯੂਜ਼ ਵਾਸਤੇ ਵੀ, ਹੋਟਲ ਰੈਸਟੋਰੈਂਟ ਦੇ ਵਿੱਚ। 2000 ਕਪੈਸਿਟੀ ਹੈਗੀ ਹੈ ਇਹਦੀ। ਇਹ ਕੋਟਿੰਗ ਹੁੰਦੀ ਹੈ, ਜਿੱਦਾਂ ਤੁਹਾਡੇ ਦਿਖਾਈਏ ਤਾਂ ਇੱਕ ਤਰ੍ਹਾਂ ਦਾ ਦੋ ਸਟੀਲ ਦੇ ਵਿੱਚ ਹੁੰਦੀ ਹੈ। ਜਿੱਦਾਂ ਦੇਖੋ, ਅੰਦਰ ਸਟੀਲ ਹੋਏਗੀ, SS steel ਦੇ ਵਿੱਚ, ਤੇ ਬਾਹਰ ਤੇ ਵਿੱਚੋਂ ਜਿਹੜੀ ਪੈਕਿੰਗ ਹੋਏਗੀ ਇਹ ਇਨਸੂਲੇਟਡ ਹੋਏਗੀ, ਹੈ ਨਾ?
ਇੰਸੂਲੇਟਿਡ।
ਤੇ ਅੱਗੇ ਜਿਹੜਾ ਥੱਲੇ ਲੱਗਿਆ ਹੋਇਆ ਡਰੇਨ ਵੀ, ਉਹ ਵੀ ਬਰਾਸ ਦੇ ਵਿੱਚ ਹੈਗਾ ਤੇ ਪੂਰੀ ਸਟੀਲ ਹੈ, ਸਟੀਲ ਦੀ ਬਣੀ ਹੋਈ ਹੈ।
ਡਰੇਨ।
ਤੁਸੀਂ ਦੇਖਦੇ ਹੋ, ਅਲੱਗ-ਅਲੱਗ ਕਪੈਸਿਟੀ ਦੀ ਮਿਲ ਜੂਗੀ, 500 ਲੀਟਰ, 1000, 2000 ਲੀਟਰ। ਜੇ ਗੱਲ ਕਰੀਏ ਪ੍ਰਾਈਸ ਦੀ ਤਾਂ ਜਿਹੜੀ 1000 ਲੀਟਰ ਦੀ ਉਹ ਕਿੰਨੇ ਦੀ ਹੋਏਗੀ ਜੀ?
1000 ਲੀਟਰ ਦੇ 58,000।
58,000 ਦੀ ਜਿਹੜੀ 1000 ਲੀਟਰ ਦੀ ਹੋਊਗੀ। 2000 ਲੀਟਰ ਦੀ ਕਿੰਨੇ ਦੀ ਹੋਊਗੀ?
2000 ਲੀਟਰ ਦੀ 1 ਲੱਖ ਰੁਪਏ।
1 ਲੱਖ ਦੀ 2000 ਲੀਟਰ ਦੀ ਹੋਊਗੀ। ਇਹਦੇ ਨਾਲ ਸਟੈਂਡ ਸਟੂੰਡ ਸਾਰਾ ਵਿਦ ਸਟੈਂਡ ਆਏਗੀ।
ਵਿਦ ਸਟੈਂਡ ਆਉਂਦੀ ਹੈ, ਵਿਦ ਸਟੈਂਡ ਆਉਂਦੀ ਹੈ ਜੀ, ਵਿਦ ਸਟੈਂਡ ਟੈਂਕ ਹੁੰਦਾ ਜੀ।
ਹਾਂਜੀ, ਸਟੈਂਡ ਟੈਂਕ ਹੋਏਗਾ, ਠੀਕ ਹੈ। ਇਹਦਾ ਲੇਬਲ ਵੀ ਹੋਊਗਾ ਜੀ, ਲੇਬਲ ਇੰਡੀਕੇਸ਼ਨ ਇਦਾਂ ਦੀ ਜਿਹੜੀ ਬਣਦੀ ਹੈਗੀ ਅੰਦਰੋਂ ਹੈਗੀ ਆ। ਜਿਹੜਾ ਮਟੀਰੀਅਲ ਤੁਹਾਨੂੰ ਦਿਖਾਇਆ ਸੀਗਾ ਆਪਾਂ, ਇਨਸੂਲੇਸ਼ਨ ਹੈ, ਇਹ ਡਬਲ ਕੋਟਿੰਗ ਦੇ ਵਿੱਚ ਜਿਹੜੀ ਆਉਂਦੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਆ CO2 laser cutting machine, ਜਿਹੜੀ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੀ ਮੇਨ ਬ੍ਰਾਂਚ ਹੈਗੀ ਆ, ਮੇਨ ਦਫ਼ਤਰ ਜਿਹੜਾ, ਮੇਨ ਪਲਾਂਟ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈਗਾ। ਹੁਣ ਆਪਾਂ ਦੇਖਦੇ ਹਾਂ ਪੰਜਾਬ ਜਿਹੜਾ ਬਣਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ। ਕਟਾਰੀਆ ਅੰਮ੍ਰਿਤਸਰ ਟੈਕ ਜ਼ੋਨ ਵਾਲਿਆਂ ਦੇ ਖੜੇ ਆ ਆਪਾਂ ਸਟਾਲ ਤੇ। ਉੱਥੇ ਆਪਣੇ ਚੈਨਲ ਦਾ ਜਿਹੜਾ ਲੋਗੋ ਬਾਈ ਜੀ ਉਹਨੇ ਬਣਾ ਰਹੇ ਨੇ, ਹੁਣ ਆਪਾਂ ਪਲੇ ਕਰਾਂਗੇ। ਲਓ ਜੀ, ਸੈੱਟ ਕਰ ਰਹੇ ਹਾਂ ਆਪਾਂ ਫਰੇਮ ਉਹਦੀ। ਆ ਲਓ, ਮਾਰਕਾ ਮਾਰਤਿਆ ਤੇ ਆਹ ਦੇਖੋ, ਕਿਆ ਬਾਤ ਹੈ। ਕਟਿੰਗ ਫਿਨਿਸ਼ਿੰਗ ਦੇਖੋ ਤੁਸੀਂ ਭਰਾਓ ਮੇਰੇ, ਉਹ ਇਦਾਂ ਕਟਿੰਗ ਹੋ ਰਹੀ ਹੈ। ਦੇਖੋ, ਆਪਣੇ ਚੈਨਲ ਦਾ ਲੋਗੋ ਹੈ ਤੇ ਕਿੰਨੇ ਮਿੰਟ ਦੇ ਵਿੱਚ ਤੁਸੀਂ ਦੇਖੋ, ਬਹੁਤ ਹੀ ਘੱਟ ਟਾਈਮ ਦੇ ਵਿੱਚ ਜਿਹੜਾ ਬਣਾ ਕੇ ਤਿਆਰ ਕਰ ਦੇਣਾ। ਆਹ ਦੇਖੋ, ਵਾਹ, ਪੰਜਾਬ ਦਾ ਨਕਸ਼ਾ ਜਿਹੜਾ ਤੁਹਾਨੂੰ ਫਾਈਨਲ ਜਿਹੜਾ ਦਿਖਾਵਾਂਗੇ ਆਪਾਂ। ਲੇਜ਼ਰ ਕਟਿੰਗ ਇਹਨੂੰ ਕਹਿੰਦੇ ਆ, ਫਿਨਿਸ਼ਿੰਗ। ਤੁਸੀਂ ਆਪਣਾ ਗੋਤ ਜਾਂ ਕੰਪਨੀ ਦਾ ਲੋਗੋ ਹਰ ਤਰ੍ਹਾਂ ਦਾ। ਭਾਜੀ, ਕਿਹੜਾ ਕਿਹੜਾ ਚੀਜ਼ ਇੱਥੇ ਤਿਆਰ ਕਰੀ ਜਾ ਸਕਦੀ ਹੈ ਜੀ?
ਤੁਸੀਂ ਸਾਈਨ ਬੋਰਡ ਵਗੈਰਾ ਬਣਾ ਸਕਦੇ ਹੋ, ਜਿੱਦਾਂ ਸਾਈਨ ਬੋਰਡ ਵਗੈਰਾ ਬਣੇ ਨਾ, ਗਲੋ ਬੋਰਡ ਵਗੈਰਾ।
ਸਾਈਨ ਬੋਰਡ ਜਿੱਦਾਂ ਵੱਡੇ ਸਾਈਜ਼ ਦੇ ਵਿੱਚ ਜਿਹੜੇ ਬਣਾ ਕੇ, ਇੱਕ ਆਪਾਂ ਸੈਂਪਲ ਬਣਾਇਆ।
ਤੇ ਬਣਾ ਸਕਦੇ ਹੋ ਜੀ, ਐਮਡੀਐਫ ਬਣਾ ਸਕਦੇ ਹੋ।
ਆਹ ਦੇਖੋ,
ਪਾਵਰ ਘੱਟ ਹੋ ਗਈ ਹੈ, ਫਿਰ ਬਣਾ ਦਿਓ, ਪਾਵਰ ਘੱਟ ਹੈਗੀ ਹੈ, ਪਾਵਰ ਘੱਟ ਹੈ।
ਹੈਂ ਕੱਟ ਬਣਨਾ ਨਹੀਂ?
ਪਾਣੀ ਨਾ ਪਾਵਰ ਘਟ ਗਈ ਨਾ ਉਹਦੀ।
ਅੱਛਾ, ਪਾਵਰ ਕਟਿੰਗ ਹੋ ਗਈ ਹੈ। ਲਓ ਜੀ, ਹੁਣ ਆਪਾਂ ਵਾਈਟ ਦੇ ਵਿੱਚ ਕੱਢਾਂਗੇ। ਆਹ ਦੇਖੋ, ਨੇੜੇ ਲੈ ਜਾ ਸਕਦੇ ਹਾਂ ਥੋੜਾ ਜਿਹਾ? ਹਾਂ ਹਾਂ, ਚਲੋ ਇੱਥੋਂ ਹੀ ਦੇਖ ਲਈਏ। ਫਾਈਨਲ ਰਿਪੋਰਟ ਤੁਹਾਨੂੰ ਦਿਖਾਉਂਦੇ ਆ ਦੋਸਤੋ। ਕਿਆ ਬਾਤ ਹੈ, ਕਿਆ ਬਾਤ। ਇਹ ਵੀ ਲੈ ਲਈਏ ਜੀ, ਹਨਾ, ਵਿੱਚ ਨਾ ਗਿਰ ਜੇ ਉਹ। ਚਲੋ, ਇਹ ਤਾਂ ਜੇਬ 'ਚ ਪਈ। ਉਹਨੂੰ ਕੱਟ ਲਓ ਜੀ, ਚੌਰਸ ਜੇ ਕੱਟ ਸਕਦੇ ਹੋ, ਹੋਰ ਇੰਨਾ ਹੀ ਰੱਖ ਲਾਂਗੇ। ਦੋਸਤੋ,
ਥੋੜੇ ਅੱਗੇ ਕਰ ਮੇਰੇ।
ਕੰਟੈਕਟ ਨੰਬਰ ਹੈਗਾ ਬਾਈ? ਹਾਂ, ਕਾਰਡ ਦਿਖਾ ਦਈਏ। ਹਾਂਜੀ, ਵਿਸ਼ਾਲ, ਵਿਸ਼ਾਲ ਬਾਈ। ਮਤਲਬ ਤੁਹਾਡੇ ਕੋਲ ਜੀ ਪਰਚੇਜਿੰਗ, ਮਤਲਬ ਤੁਹਾਡੇ ਕੋਲ ਪਰਚੇਜ ਵੀ ਕਰ ਸਕਦੇ ਆ, ਹਨਾ?
ਹਾਂਜੀ ਹਾਂਜੀ ਜੀ ਸਰ।
ਹਾਂ, ਹਾਂਜੀ ਬਾਈ, ਇਹ ਮਸ਼ੀਨ ਦੱਸਿਓ ਜੀ ਕਿਹੜੀ ਹੈ?
ਸਰ, ਇਹ ਆਪਣੀ ਨਾ CNC router machine ਹੈਗੀ ਆ।
ਹਾਂਜੀ
ਇਹਦੇ ਤੇ ਕੰਪਲੀਟ ਇੰਟੀਰੀਅਰ, ਐਕਸਟੀਰੀਅਰ, ਜਿਵੇਂ ਕਿ ਜਿੰਨੇ ਵੀ ਆਪਣੇ ਇੰਟੀਰੀਅਰ ਐਕਸਟੀਰੀਅਰ 'ਚ ਮਟੀਰੀਅਲ ਯੂਜ਼ ਹੋਤੇ ਆ, ਜਿਵੇਂ ਜਾਲੀ ਕਟਿੰਗ ਹੋ ਰਹੀ ਆ ਹੁਣ ਫਿਲਹਾਲ। ਉਸ ਤੋਂ ਇਲਾਵਾ ਇਹ ਮਲਟੀਪਰਪਸ ਮਸ਼ੀਨ ਹੈ ਤੇ ਜਿਵੇਂ ਦੇਖੋ, ਇਹ ਗ੍ਰੇਨਾਈਟ ਦਾ ਵੀ ਕੰਮ ਹੋ ਜਾਂਦਾ ਵਾ, ਮਾਰਬਲ ਤੇ ਵੀ ਕਾਰਵਿੰਗ ਹੋ ਜਾਂਦੀ ਆ।
ਹਾਂਜੀ। ਅੱਛਾ ਜੀ,
ਇਸ ਤੋਂ ਇਲਾਵਾ ਆਪਣਾ ਆਪਣਾ ਕੋਈ ਸੈਂਪਲ ਬਣਾਏ ਆ, ਵੁੱਡ ਕਾਰਵਿੰਗ ਵੀ ਹੋ ਜਾਂਦੀ ਆ।
ਵਾਹ।
ਜਿਵੇਂ ਮੰਨ ਲਓ ਕਿ ਬੈੱਡ ਦੀਆਂ ਢੋਆਂ ਬਣਦੀਆਂ ਵਾ, ਦਰਵਾਜ਼ੇ ਬਣਦੇ ਆ, ਇੰਟੀਰੀਅਰ ਦਾ ਕੰਮ ਹੁੰਦਾ, ਵਾਲ ਪੈਨਲਸ ਬਣਦੇ ਆ, ਐਕਸਟੀਰੀਅਰ 'ਚ ਐਲੀਵੇਸ਼ਨ ਦਾ ਕੰਮ ਹੁੰਦਾ, ACP sheets, ਉਹ ਸਾਰਾ ਕੰਮ ਮਤਲਬ ਕੰਪਲੀਟ ਡਿਜ਼ਾਈਨਿੰਗ ਦਾ ਕੰਮ ਇਹਦੇ ਵਿੱਚ ਹੋ ਜਾਂਦਾ ਵਾ।
ਅੱਛਾ, ਓਕੇ
ਅਗਰ ਇਸ ਤੋਂ ਇਲਾਵਾ ਤੁਸੀਂ ਜਿਵੇਂ ਕਿ ਇਸ 'ਤੇ ਲੈਗਸ ਵਗੈਰਾ ਬਣਾਉਣਾ ਚਾਹੁੰਦੇ ਹੋ, ਜਿਵੇਂ ਇਹ ਆਪਣਾ ਰੋਟਰੀ ਸਿਸਟਮ ਵੀ ਨਾਲ ਲੈ ਸਕਦੇ ਹੋ।
ਓਕੇ। ਹਾਂਜੀ, ਪਾਵੇ ਪੂਵੇ ਬਣਾਉਣੇ ਆ ਜਾਂ ਹਨਾ?
ਹਾਂਜੀ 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 ਪਾਵੇ ਵਗੈਰਾ ਬਣਾਉਣੇ ਆ ਸੋਫੇ ਦੇ ਜਾਂ ਬੈੱਡ ਦੇ, ਇਹ ਸਿਸਟਮ ਵੀ ਤੁਹਾਨੂੰ ਨਾਲ ਲੈ ਸਕਦੇ ਹੋ।
ਹਾਂ, ਹੂੰ, ਹਾਂਜੀ ਹਾਂਜੀ,
ਅਗਰ ਤੁਸੀਂ ਨਹੀਂ ਲੈਣਾ ਚਾਹੁੰਦੇ ਹੋ, ਫਿਰ ਤੁਹਾਨੂੰ ਇਸ ਤੋਂ ਬਗੈਰ ਵੀ ਮਸ਼ੀਨ ਮਿਲ ਜੇਗੀ।
ਹੂੰ। ਅੱਛਾ ਜੀ, ਇਹ ਮਸ਼ੀਨ ਜਿਹੜੀ ਇੰਡੀਆ ਦੀ ਵੇਸ ਮੈਡੀਨ ਜਗ੍ਹਾ ਬਾਹਰ ਦੀ ਹੈ ਜੀ?
ਸਰ, ਇਹ ਮਤਲਬ ਆਪਾਂ ਇੰਪੋਰਟ ਕਰਦੇ, ਇਹਦੇ ਜਿਹੜੇ ਪਾਰਟਸ ਹੈਗੇ ਇੱਥੇ ਅਸੈਂਬਲ ਕਰੀਦੀ ਆਪਾਂ।
ਅੱਛਾ, ਤੁਹਾਡੇ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਕੀਮਤ ਅਗਰ ਦੱਸਣਾ ਚਾਹੋ ਜੀ?
ਸਰ, ਇਹਦੀ ਕੀਮਤ 4 ਲੱਖ ਤੋਂ ਸਟਾਰਟ ਹੋ ਜਾਂਦੀ ਆ।
ਅੱਛਾ ਜੀ,
ਬਾਕੀ ਤੁਹਾਡੇ ਡਿਪੈਂਡ ਕਰਦਾ ਤੁਸੀਂ ਕਿਸ ਟਾਈਪ ਦੇ ਪਾਰਟਸ ਲਗਵਾਉਂਦੇ ਹੋ, ਕਿਸ ਟਾਈਪ ਦੇ ਆਪਣਾ ਉਹ ਲਗਵਾਉਂਦੇ।
ਅੱਛਾ ਜੀ, ਮਟੀਰੀਅਲ ਜਿਹੜਾ ਕਟਿੰਗ ਕਰਨਾ।
ਹਾਂਜੀ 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 ਉਸ ਤੇ ਡਿਪੈਂਡ ਕਰਦਾ ਵਾ। ਹੁਣ ਅਗਰ ਤੁਸੀਂ ਸਟਾਰਟਿੰਗ ਰੇਂਜ ਦੀ ਗੱਲ ਕਰੋ ਤੇ 4 ਲੱਖ ਤੋਂ ਸਟਾਰਟ ਹੋ ਜਾਂਦੀ ਹੈ ਤੇ ਇਹ ਵਾਲਾ ਮਾਡਲ ਆਪਣਾ 4,75,000 ਰੁਪਇਆ ਪ੍ਰਾਈਸ ਹੈਗਾ ਵਾ, ਐਗਜ਼ੀਬਿਸ਼ਨ ਤੇ ਰੱਖਿਆ ਵਾ।
ਹਾਂਜੀ ਹਾਂਜੀ।
ਅਗਰ ਕੋਈ ਖਰੀਦਣਾ ਚਾਹੁੰਦਾ ਤੇ ਆਪਣਾ ਕਰ ਸਕਦਾ ਸਾਨੂੰ ਕੰਟੈਕਟ।
ਦਿੱਤੇ ਹੋਏ ਕੰਟੈਕਟ ਨੰਬਰ ਤੇ ਬਾਈ ਜੀ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਆਪਣਾ ਨਾਂ ਕੀ ਹੈ ਜੀ?
ਸਰ, ਮੇਰਾ ਨਾਮ ਦਾਨਿਸ਼ ਹੈਗਾ ਵਾ, ਮੈਂ ਸੇਲਸ ਮੈਨੇਜਰ ਹੈਗਾ ਵਾ ਕਟਾਰੀਆ ਟੈਕ ਜ਼ੋਨ 'ਚ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਬਾਈ ਜੀ ਜਾਣਕਾਰੀ ਦੇਣ ਵਾਸਤੇ।
ਹਾਂਜੀ, thank you.
ਦੋਸਤੋ, ਜਿੱਦਾਂ ਕਟਿੰਗ ਕਰ ਰਹੀ ਹੈ ਵੀਡੀਓ ਬਹੁਤ ਹੀ ਲੰਬੀ ਹੋ ਜਾਣੀ ਹੈ, ਇਹਦੇ ਕਰਕੇ ਆਪਾਂ ਇੰਨਾ ਹੀ ਸ਼ੋਰਟ ਤੁਹਾਨੂੰ ਦਿਖਾ ਦਿੱਤਾ। ਕੰਟੈਕਟ ਨੰਬਰ ਦਿੱਤੇ ਹੋਏ ਨੇ, ਤੁਸੀਂ ਸੰਪਰਕ ਕਰ ਸਕਦੇ ਹੋ। Thank you, ਧੰਨਵਾਦ। ਆਹ ਦੇਖੋ ਬਈ, ਵੱਡੇ ਵੱਡੇ ਝੂਲੇ ਦੇਖੋ, ਕਮਾਲ ਦੀ ਗੱਲਬਾਤ ਬਣੀ ਪਈ ਆ ਦੇਖੋ। ਠੀਕ ਹੈ ਜੀ। ਸਰ ਦੇਖੋ, ਪੂਰੇ ਤਰ੍ਹਾਂ ਦੀਆਂ ਲਾਈਟਿੰਗਸ ਜਿਹੜੀਆਂ ਹੈਗੀਆਂ ਨੇ ਇੱਥੇ, ਸਕਿਲਡ ਲਾਈਟਾਂ, ਦੂਜੀਆਂ ਲਾਈਟਾਂ, ਝੂਮਰ। ਆਹ ਦੇਖੋ ਕਿੱਡਾ ਵੱਡਾ ਝੂਮਰ ਹੈਗਾ, ਅਜੇ ਜਿਹਦਾ ਕੰਮ ਚੱਲੀ ਜਾਂਦਾ। ਅੱਜ ਦੂਆ ਦਿਨ ਆ, ਇਹਦਾ ਕੰਮ ਚੱਲੀ ਜਾਂਦਾ। ਦੇਖੋ ਕਿੱਡਾ ਵੱਡਾ ਕੀ ਸਾਈਜ਼ ਹੈ। ਆਹ ਦੇਖ ਸਕਦੇ ਹੋ ਦੋਸਤੋ, ਕਿਆ ਬਾਤ ਹੈ, ਕਿੱਡੇ ਵੱਡੇ ਵੱਡੇ ਝੂਮਰ ਜਿਹੜੇ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਜਿਹੜੇ ਝੂਮਰ ਨੇ ਉਹ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇ, ਡਿਜ਼ਾਈਨਿੰਗ ਸਕਿਲਡ ਲਾਈਟਾਂ ਵੀ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਦੋਸਤੋ, ਝੂਮਰ ਦੇ ਨਾਲ ਪੱਖੇ ਹਵਾ ਵੀ ਦੇਣਗੇ ਤੇ ਝੂਮਰ ਵੀ ਚੱਲੂਗਾ। ਤੁਸੀਂ ਦੇਖਦੇ ਹੋ ਕਿੰਨਾ ਸੋਹਣਾ ਵਧੀਆ ਡਿਜ਼ਾਈਨ ਹੈਗਾ, ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਪੱਖੇ ਵੀ ਇਹ ਅਗਰ ਤੁਸੀਂ ਨਹੀਂ ਚਾਹੁੰਦੇ ਤਾਂ ਪੱਖੇ ਵੀ ਕਢਾ ਸਕਦੇ ਹੋ, ਉਤਾਰ ਸਕਦੇ ਹੋ, ਤੇ ਇਕੱਲੀ ਲਾਈਟਿੰਗ ਜਿਹੜੀ ਤੁਹਾਨੂੰ ਚਾਹੀਦੀ ਹੈ, ਝੂਮਰ ਖੱਲਾ, ਉਹ ਵੀ ਤੁਹਾਨੂੰ ਵਰਤ ਸਕਦੇ ਹੋ। ਲਓ ਜੀ, ਸੀੜੀ ਦਾ ਡਿਜ਼ਾਈਨ ਦੇਖ ਲਓ, ਕਿਆ ਬਾਤ ਹੈ, ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਇਹ ਦੇਖੋ ਕਿਆ ਬਾਤ ਹੈ, ਬਣੀ ਹੋਈ ਆ, ਸੈਂਪਲ ਲਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਜੱਸਲ ਐਲੀਵੇਟਰ, ਇਹ ਦੇਖੋ ਬਈ ਜਿਹੜੇ ਐਲੀਵੇਟਰ ਬਣਾਉਂਦੇ ਆ ਜੱਸਲ ਹੋਣੀ, ਤੁਸੀਂ ਦੇਖ ਸਕਦੇ ਹੋ। ਆਟੋਮੈਟਿਕ ਖੁੱਲ ਜਾਂਦਾ ਆ, ਉੱਪਰ ਇਹਨਾਂ ਦਾ ਮਾਰਕਾ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਲਿਫਟ ਕਹਿ ਸਕਦੇ ਆ ਆਪਾਂ ਹਨਾ, ਕਮਰਸ਼ੀਅਲ ਤੇ ਲੋਕਲ ਦੇ ਵਿੱਚ ਤੁਸੀਂ ਬਣਵਾ ਸਕਦੇ ਹੋ, ਜਰਨਲ ਤੋਂ ਲੈ ਕੇ ਆਹ ਜਿਹੜੇ ਹੈਗੇ ਨੇ ਬਣਾਉਂਦੇ ਨੇ ਲਿਫਟਾਂ, ਤੁਸੀਂ ਦੇਖ ਸਕਦੇ ਹੋ। ਇਹ ਸੈਂਪਲ ਰੱਖੇ ਹੋਏ ਨੇ ਦੋਸਤੋ, ਜਿਹੜੇ ਐਲੀਵੇਟਰ ਦੀ ਚਲਾਉਣ ਵਾਸਤੇ ਜਿਹੜੀ ਮੋਟਰਾਂ ਜਿਹੜੀਆਂ ਕੰਮ ਕਰਦੀਆਂ ਨੇ। ਇਹਦੇ ਵਿੱਚ 1 2 3 4 ਜਿਹੜੀਆਂ ਬੈਲਟਾਂ ਜਾਂ ਵਾਇਰ ਜਿਹੜੀ ਚੱਲਦੀ ਹੈ, ਤੁਸੀਂ ਦੇਖ ਸਕਦੇ ਹੋ।
ਸ਼ਾਰਪ ਅਹਿਮਦਾਬਾਦ ਦੀ ਹੈ ਜੀ।
ਅੱਛਾ ਜੀ, ਅਹਿਮਦਾਬਾਦ ਦੀ ਹੈ ਜੀ।
ਇਹ ਟੋਰਿਨ ਡਰਾਈਵ, ਇਹ USA ਦੀ ਹੈ ਜੀ।
ਇਹ USA ਦੀ ਜਿਹੜੀ ਮੋਟਰ ਹੈਗੀ ਹੈ ਜੀ, ਪੂਰੀ ਸੇਫਟੀ ਰਹਿੰਦੀ ਹੈ ਜੀ ਇਹਨਾਂ ਦੇ ਵਿੱਚ। ਜਿੱਦਾਂ ਆਪਾਂ ਗੱਲ ਕਰ ਸਕਦੇ ਹਾਂ, 3 ਫੇਸ ਡਬਲ ਬ੍ਰੇਕ ਹੈਗੇ ਆ ਜਿਹੜੇ ਇਹਦੇ, ਤੁਸੀਂ ਦੇਖ ਸਕਦੇ ਹੋ।
ਇਹ 'ਚ ਡਬਲ ਬ੍ਰੇਕ ਹੈ।
ਵੈਸੇ ਆ 3 ਫੇਸ ਹੈਗੇ ਦੋਸਤੋ, ਅਗਰ ਇਹਨੂੰ ਸਿੰਗਲ ਫੇਸ ਵੀ ਬਣਾਉਣਾ ਤਾਂ ਇਹ ਜਿਹੜਾ ਕਨਵਰਟਰ ਹੈਗਾ ਇਹਨਾਂ ਦਾ, ਉਹ ਸਿੰਗਲ ਫੇਸ ਵੀ ਬਣ ਜੂਗੀ। ਘਰਾਂ ਦੇ ਵਿੱਚ ਵੀ ਯੂਜ਼ ਕਰ ਸਕਦੇ ਆ। ਬੜੀ ਵਧੀਆ ਕੁਆਲਿਟੀ ਦੇ ਨਾਲ ਜਿਹੜੀਆਂ ਇਹ ਤਿਆਰ ਕਰਦੇ ਨੇ। ਇਹਨਾਂ ਦੇ ਪੈਨਲ ਹੈਗੇ ਨੇ, ਇਹਨਾਂ ਕੋਲੇ ਐਕਸਪੋਰਟ ਦਾ ਮਾਲ ਵੀ ਹੈਗਾ ਜਿਹੜਾ ਟਰਕੀ ਦਾ ਹੈਗਾ।
ਇਹ ਟਰਕੀ ਦਾ।
ਇਹ ਜਿਹੜਾ ਪੈਨਲ ਤੁਸੀਂ ਦੇਖ ਸਕਦੇ ਹੋ, ਪੂਰਾ ਡਿਸਪਲੇ ਹੈਗਾ ਇਹਦਾ। ਤੇ ਹਾਂ, ਜਿੱਦਾਂ ਲਾਈਟ ਚਲੀ ਜਾਂਦੀ ਅਗਰ ਉਸ ਟਾਈਮ ਚੱਲਦੀ ਲਾਈਟ ਦੇ ਵਿੱਚ, ਅਗਰ ਲਾਈਟ ਦੇ ਵਿੱਚ ਇਹ ਜਿਹੜਾ UPS ਹੈ ਇਹ ਪੂਰਾ ਪ੍ਰੋਪਰ ਜਿਹੜਾ ਵਰਕਿੰਗ ਦੇ ਵਿੱਚ ਹੈਗਾ ਤੇ ਇਹ ਜਿਹੜਾ UPS ਉਦੋਂ ਕਮਾਂਡ ਜਿਹੜਾ ਇਹ ਲਿਫਟ ਨੂੰ ਦਿੰਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਲੁਧਿਆਣਾ ਬੇਸ ਜਿਹੜੀ ਕੰਪਨੀ ਹੈਗੀ ਆ ਜੱਸਲ ਐਲੀਵੇਟਰ ਹਨਾ।
ਜੱਸਲ ਐਲੀਵੇਟਰ ਜੀ।
ਕਿੰਨੀ ਜਿੰਨੇ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਉਨੇ ਹੀ ਜਿਹੜੇ ਐਲੀਵੇਟਰ ਜਿਹੜੇ ਇਹ ਹਾਈਟ ਤੇ ਫਲੋਰ ਦੇ ਉੱਤੇ ਮਤਲਬ ਲਿਜਾ ਸਕਦੇ ਨੇ। ਕਮਰਸ਼ੀਅਲ ਯੂਜ਼ ਵਾਸਤੇ ਵੀ ਲੈ ਸਕਦੇ ਹੋ, ਘਰਾਂ ਦੇ ਵਿੱਚ ਆਮ ਜਿਹੜਾ ਸ਼ਾਪ ਦੁਕਾਨਾਂ ਜਾਂ ਘਰਾਂ ਦੇ ਵਿੱਚ ਵੀ ਦੂਜੀ ਤੀਜੀ ਮੰਜ਼ਿਲ ਜਦੋਂ ਸਿਆਣੇ ਬਜ਼ੁਰਗ ਨਹੀਂ ਚੜ੍ਹ ਸਕਦੇ ਤਾਂ ਉੱਥੇ ਵੀ ਇਹ ਯੂਜ਼ ਵੀ ਵਰਤੋਂ ਦੇ ਵਿੱਚ ਆ ਸਕਦੇ ਆ। ਅਗਰ ਗੱਲ ਕਰਦੇ ਕਿਸਾਨ ਦੋਸਤੋ ਜਿਹੜੀ ਪ੍ਰਾਈਸ ਦੀ, ਤਾਂ ਇਹਦੀ ਜਿਹੜੀ ਕੀਮਤ ਹੈਗੀ ਆ 8 ਲੱਖ ਹੈ।
ਹਾਂਜੀ।
ਤੇ ਇਹਦੇ ਕਿੰਨੇ ਫਲੋਰ ਤੱਕ ਜਾਊਗੀ ਜੀ ਇਹ?
ਇਹ G+2 ਜੀ।
G+2 floor ਤੱਕ ਜਾਏਗੀ ਤੇ ਇਹਦੀ ਜਿਹੜੀ ਹੈਗੀ ਆ 8 ਲੱਖ ਦੇ ਵਿੱਚ,
ਉਹ 9, 9.5 ਜੀ।
ਉਹ 9.5 ਲੱਖ ਦੇ ਵਿੱਚ ਹੈਗੀ ਆ। ਇਹ ਸੇਮ ਇਹ ਤੋਂ ਵਧਾ ਵੀ ਸਕਦੇ ਆ, ਘਟਾ ਵੀ ਸਕਦੇ ਆ ਹਨਾ। ਘਟਾਉਣਾ ਤਾਂ ਇਹ ਤੋਂ ਕੀ ਘਟਣਾ?
ਬਾਕੀ ਲਿਫਟ ਜਿਹੜੀ ਸ਼ੁਰੂ ਹੋ ਜਾਂਦੀ ਆ 580 ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਅੱਛਾ, 580 ਤੋਂ ਜਿਹੜੀ ਲਿਫਟ ਦੀ ਰੇਟ ਹੈ ਤੇ ਉਸ ਤੋਂ ਜਿੰਨਾ ਮਰਜ਼ੀ ਅਪ ਉਹ ਜਿਹੜਾ ਹੋਈ ਜਾਣਾ ਹੈਗਾ।
ਹਾਂਜੀ।
ਤੇ ਤੁਹਾਨੂੰ ਮੈਂ ਕੰਟੈਕਟ ਨੰਬਰ ਵੀ ਬਾਈ ਜੀ ਉਹਨਾਂ ਦੇ ਲਿਖਾ ਦਿੰਦਾ। ਆਹ ਲਓ ਜੀ ਨੰਬਰ ਬਾਈ ਜੀ ਉਹਨਾਂ ਦੇ, ਤੇ ਤੁਸੀਂ ਇਹਨਾਂ ਤੇ ਦਿੱਤੇ ਹੋਏ ਕੰਟੈਕਟ ਵੀ ਕਰ ਸਕਦੇ ਹੋ।
ਹੈਲੋ।
ਵੀਡੀਓ ਬਹੁਤ ਹੀ ਲੰਬੀ ਹੋ ਜਾਣੀ ਦੋਸਤੋ। ਹੁਣ ਚੱਲੇ ਆਪਾਂ ਸਟਾਲ ਨੰਬਰ 3 ਦੇ ਵਿੱਚ, ਬਹੁਤ ਵੱਡਾ ਮੇਲਾ, ਤਾਂ ਕਰਕੇ ਵੀਡੀਓ 1 ਜਾਂ 2 ਦੇ ਵਿੱਚ ਬਣਨਗੀਆਂ। ਆਹ ਦੇਖ ਸਕਦੇ ਹੋ ਤੁਸੀਂ ਝੂਲੇ, ਕਿਆ ਬਾਤ ਹੈ। ਆਹ ਦੇਖੋ ਆਉਂਦਾ ਬੀਚ ਦਾ ਨਜ਼ਾਰਾ, ਫੀਲਿੰਗ। ਆਹ ਦੇਖੋ ਇਹ ਝੂਲਾ ਬਹੁਤ ਵਧੀਆ, ਤੇ ਇਹ ਹੈਗਾ, ਇਹ ਵੀ ਝੂਲਾ ਹੀ ਹੈ ਇੱਕ ਤਰ੍ਹਾਂ ਦਾ ਟੇਬਲ। ਆਹ ਦੇਖੋ ਕਿੰਨੀ ਵਧੀਆ ਫੀਲਿੰਗ ਆਉਂਦੀ ਹੈ ਤੇ ਬੈਠ ਕੇ, ਹੈ ਕਿਆ ਬਾਤ ਹੈ। ਆਹ ਦੇਖੋ ਦੋਸਤੋ, ਵਾਹ। ਇਹ ਵਾਲਾ 95,000 ਦਾ, ਤੇ ਇਹ ਵਾਲਾ ਬਾਈ ਜੀ
ये 1,55,000।
1 ਲੱਖ
55।
55,000। ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਇਹ ਵੁੱਡ ਦੇ ਵਿੱਚ ਹੈਗਾ ਪੂਰਾ ਇੰਟੀਰੀਅਲ ਜਿੱਦਾਂ ਵੀ ਤੁਸੀਂ ਦੇਖ ਸਕਦੇ ਹੋ। ਇਹ ਦੇਖੋ ਕਿੰਨਾ ਵਧੀਆ ਕਲਰ, ਕਲਰ ਵੀ ਬੜਾ ਪਿਆਰਾ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਕਿਆ ਬਾਤ ਹੈ, ਬਹੁਤ ਕਮਾਲ ਦੀ ਜਿਹੜੀ ਯੂਨੀਕ ਜਿਹੜੀਆਂ ਇੱਥੇ ਚੇਅਰਾਂ ਦੇਖਦੇ, ਫਰਨੀਚਰ ਦਾ ਸਮਾਨ ਦੇਖ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ ਦੋਸਤੋ ਫਰਨੀਚਰ ਬਹੁਤ ਹੀ ਯੂਨੀਕ ਜਿਹੜਾ ਫਰਨੀਚਰ ਹੈ, ਕਲਰ ਦੇਖ ਸਕਦੇ ਹੋ ਤੁਸੀਂ, ਲੈਦਰ ਫਿਨਿਸ਼ਿੰਗ ਦੇ ਵਿੱਚ ਰਾਜੇ ਮਹਾਰਾਜਿਆਂ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਓਲਡਸ ਜਿਹੜੇ ਮਾਡਲ ਤੁਸੀਂ ਦੇਖ ਸਕਦੇ ਹੋ। ਕਿਆ ਬਾਤ ਹੈ, ਕਲਰ ਜਿੱਦਾਂ ਕੁਆਲਿਟੀ, ਬੈੱਡ ਹੈਗੇ ਨੇ ਅਲੱਗ-ਅਲੱਗ ਸਾਈਜ਼ ਦੇ ਹੈਗੇ ਆ। ਕੰਟੈਕਟ ਨੰਬਰ ਆਹ ਦੇਖੋ ਬਈ ਗੇਟ, ਕਿੱਦਾਂ ਦੇ ਗੇਟ ਨੇ, ਇਹਨਾਂ ਦੇ ਵਿੱਚ ਜਿਹੜੇ ਵੀਲ ਕੰਮ ਕਰਦੇ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ। ਕੁੰਡੇ, ਪਲਾਸਟਰ, ਵੀਲ ਜਿਹੜੇ ਵੀ ਹੈਗੇ ਨੇ।